ਸਾਰੇ ਦਰਸ਼ਕਾਂ ਦਾ ਅਸੀਂ ਇੱਕ ਵਾਰ ਸਵਾਗਤ ਕਰਦੇ ਹਾਂ। ਸਾਡੇ ਨਾਲ ਇੱਕ ਵਿਸ਼ੇਸ਼ ਮਹਿਮਾਨ asansol ਤੋਂ central ਗੁਰਦੁਆਰਾ ਪ੍ਰਬੰਧਕ ਕਮੇਟੀ ਵੈਸਟ ਬੰਗਾਲ ਦੇ ਪ੍ਰਧਾਨ ਅਤੇ ਸਿੱਖ ਲੀਡਰ ਸਮਾਜ ਸੇਵੀ ਸਰਦਾਰ ਤਜਿੰਦਰ ਸਿੰਘ ਬੱਲ ਜੀ ਸਾਡੇ ਨਾਲ ਹਨ। ਅਸੀਂ ਉਹਨਾਂ ਨਾਲ ਫੋਨ ਤੇ ਗੱਲ ਕਰ ਰਹੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਫਤਿਹ ਦੀ ਸਾਂਝ ਰੱਖਾਂਗੇ। ਅਸੀਂ ਉਹਨਾਂ ਕੋਲੋਂ ਪੁੱਛਾਂਗੇ asansol ਜ਼ਿਲ੍ਹੇ ਅਤੇ durgapur ਦੇ ਆਸ-ਪਾਸ ਦੀ ਹਲਚਲ ਇਹਨਾਂ ਚੋਣਾਂ ਦੇ ਦੌਰਾਨ ਕੀ ਹੈ, ਸਿੱਖਾਂ ਦਾ ਰੁਝਾਨ ਕੀ ਹੈ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵੀਰ ਜੀ, ਤੁਸੀਂ ਲਾਈਨ ਤੇ ਹੀ ਹੋ ਨਾ ਜੀ?
ਹਾਂਜੀ ਹਾਂਜੀ
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੋਕਸਭਾ ਦੀਆਂ ਚੋਣਾਂ ਵੀਰ ਜੀ ਚੱਲ ਰਹੀਆਂ ਹਨ, ਮੇਰੇ ਖਿਆਲ ਦੇ ਨਾਲ ਹੁਣ ਤੀਸਰੇ ਚਰਨ ਦਾ ਮਤਦਾਨ ਹੋਵੇਗਾ, ਹੈ ਨਾ ਜੀ?
ਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਬੰਗਾਲ ਹੁਣ ਚੋਣਾਂ ਦਾ ਸਾਹਮਣਾ ਕਰਨ ਲਈ ਜਿਹਨੂੰ ਕਹਿੰਦੇ ਹੈ ਆਪਣੀਆਂ ਤਿਆਰੀਆਂ ਵਿੱਚ ਵੀ ਹੈ, ਪ੍ਰਚਾਰ ਦੇ ਵਿੱਚ ਹੀ ਹੈ।
ਜੀ।
durgapur ਤੇ asansol ਦੀ ਸੀਟ ਬਹੁਤ ਅਹਿਮ ਹੈ, ਉੱਥੇ ਮੇਰੇ ਖਿਆਲ ਨਾਲ ਸ਼ਤਰੂਘਨ ਸਿਨਹਾ ਕੈਂਡੀਡੇਟ ਹਨ, ਹੈ ਨਾ ਜੀ?
ਜੀ, ਸ਼ਤਰੂਘਨ ਸਿਨਹਾ ਜੀ ਦਾ ਮੁਕਾਬਲਾ ਹੈਗਾ ਇੱਥੇ ਦੇ ਸਰਦਾਰ ਸੁਰਿੰਦਰਜੀਤ ਸਿੰਘ ਜੀ ਆਹਲੂਵਾਲੀਆ ਜੀ, ਜਿਹੜੇ ਪਿਛਲੀ ਵਾਰੀ durgapur ਤੋਂ ਚੋਣ ਜਿੱਤੇ ਸੀ।
ਅੱਛਾ, ਸੁਰਿੰਦਰ ਸਿੰਘ ਆਹਲੂਵਾਲੀਆ ਜੀ ਵਿਪੱਖ ਵਿੱਚ ਹਨ ਉਹਨਾਂ ਦੇ।
ਹਾਂਜੀ।
ਤੇ ਮੈਨੂੰ ਨਹੀਂ ਮੈਨੂੰ ਤੁਸੀਂ ਇਹ ਦੱਸੋ ਕਿ ਉੱਥੋਂ ਦੇ ਹਾਲਾਤ ਦੇ ਵਿੱਚ ਅਸੀਂ ਸੁਣਿਆ ਚੋਣ ਪ੍ਰਚਾਰ ਦੇ ਲਈ ਮੁੱਖ ਮੰਤਰੀ ਮਮਤਾ ਬਨਰਜੀ ਉੱਥੇ ਪਹੁੰਚੇ ਹਨ, ਤੇ ਉਹ ਰਿਪੋਰਟ ਕਿਸ ਤਰ੍ਹਾਂ ਦੀ ਹੈ ਤੇ ਉਹਨਾਂ ਦੇ ਉੱਥੇ ਪਹੁੰਚਣ ਦੇ ਵਿੱਚ ਜਿਹੜਾ ਉੱਥੋਂ ਦਾ ਸਿੱਖ ਸਮਾਜ ਹੈ ਉਹਨਾਂ ਦੇ ਰੁਝਾਨ ਤੇ ਤੁਹਾਡੀਆਂ ਉੱਥੇ ਸਿੱਖ ਕੌਮ ਵੱਲੋਂ ਜ਼ਿੰਮੇਵਾਰੀਆਂ ਕਿਹੜੀਆਂ ਤੁਸੀਂ ਨਿਭਾਈਆਂ, ਕੀ ਹੋਇਆ?
ਸਾਡੀ ਸਭ ਤੋਂ ਪਹਿਲਾਂ ਤਾਂ ਜਿਹੜੀ ਪੰਥਕ ਜ਼ਿੰਮੇਵਾਰੀ ਬਣਦੀ ਆ ਉਹ ਇਹ ਬਣਦੀ ਆ ਕਿ ਸਿੱਖਾਂ ਦੇ ਸਿਆਸੀ ਔਰ ਸਮਾਜਿਕ ਜਿਹੜੇ ਹਿੱਤ ਨੇ, ਪ੍ਰਸ਼ਾਸਨਿਕ ਜਿਹੜੇ ਹਿੱਤ ਨੇ, ਉਹਨਾਂ ਨੂੰ ਆਪਾਂ ਕਿਸੇ ਤਰੀਕੇ ਨਾਲ ਵੀ ਸਿਕਿਉਰ ਕਰ ਸਕੀਏ। ਉਸ ਵਾਸਤੇ asansol ਜਿਹੜਾ ਜ਼ਿਲ੍ਹਾ ਹੈ ਜਾਂ ਬਰਦਵਾਨ ਜ਼ਿਲ੍ਹੇ ਦੇ ਦੋ ਹਿੱਸੇ ਨੇ, ਇੱਕ ਪੂਰਬੀ ਬਰਦਵਾਨ ਆ, ਇੱਕ ਪੱਛਮੀ ਬਰਦਵਾਨ ਆ। ਜਿਹੜਾ ਪੱਛਮੀ ਬਰਦਵਾਨ ਆ ਉਸ ਇਲਾਕੇ ਦੇ ਅੰਦਰ asansol ਦੀ ਸੀਟ ਆਉਂਦੀ ਆ ਲੋਕਸਭਾ ਦੀ, ਔਰ ਜਿਹੜਾ ਪੂਰਬੀ ਬਰਦਵਾਨ ਆ ਉਹਦੇ ਵਿੱਚ ਰਾਣੀਗੰਜ, durgapur, ਬਰਦਵਾਨ ਇਹ ਸਾਰਾ ਏਰੀਆ ਕਵਰ ਕਰਦੇ ਆ। ਇਹ ਦੋਨੇ ਇਲਾਕਿਆਂ ਦੇ ਅੰਦਰ ਆਉਣ ਵਾਲੀ ਆ ਤੇਰਾਂ ਮਈ ਨੂੰ ਇਹ ਲੋਕਸਭਾ ਦੀ ਚੋਣ ਦੀ ਡੇਟ ਆ। ਉਸ ਡੇਟ ਦੇ ਵਿੱਚ ਇਹ ਫੈਸਲਾ ਹੋਏਗਾ। ਦੋਨੇ ਇਲਾਕਿਆਂ ਦੇ ਅੰਦਰ ਦੋ ਤਰ੍ਹਾਂ ਦੇ ਕੈਂਡੀਡੇਟ ਨੇ ਤ੍ਰਿਣਮੂਲ ਕਾਂਗਰਸ ਵੱਲੋਂ, ਤੇ ਉਹਨਾਂ ਦੇ ਮੁੱਖ ਮੁਕਾਬਲੇ ਦੇ ਅੰਦਰ ਹੈਗੇ ਨੇ ਬੀਜੇਪੀ ਦੇ ਕੈਂਡੀਡੇਟ। asansol ਵਿਖੇ ਸਿਨਹਾ ਜੀ, ਉਹਨਾਂ ਦੇ ਮੁਕਾਬਲੇ 'ਚ ਹੈਗੇ ਨੇ ਸੁਰਿੰਦਰਜੀਤ ਸਿੰਘ ਜੀ ਆਹਲੂਵਾਲੀਆ, ਜਿਹੜੀ ਪਿਛਲੀ ਲੋਕਸਭਾ ਦੀ ਉਹਨਾਂ ਨੇ durgapur ਤੋਂ ਇਲੈਕਸ਼ਨ ਜਿੱਤੀ ਸੀ। ਉਹਨਾਂ ਦੀ ਸੀਟ ਬਦਲ ਕੇ ਐਰਕੀ ਪੱਛਮੀ ਬਰਦਵਾਨ ਯਾਨੀ ਕਿ asansol ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਦਿੱਤਾ ਗਿਆ।
ਮੇਰਾ ਮੇਰਾ ਵੀਰ ਜੀ ਅਗਲਾ ਨਹੀਂ ਅਗਲਾ ਸਵਾਲ ਇਹ ਹੈ, ਸਿੱਖ ਲਈ ਸਿੱਖ ਫੇਸ ਜ਼ਰੂਰੀ ਹੈ ਜਾਂ ਸਿੱਖਾਂ ਲਈ ਸਿੱਖਾਂ ਦੇ ਕੰਮ ਪਹਿਲਾਂ ਜ਼ਰੂਰੀ ਹਨ ਜਿਹੜੇ ਸਰਕਾਰੇ ਦੁਆਰੇ ਕਰਨੇ ਪੈਂਦੇ ਹਨ?
ਜੀ।
ਕਈ ਵਾਰ ਹੁੰਦਾ ਹੈ ਕੈਂਡੀਡੇਟ ਤਾਂ ਸਿੱਖ ਜਿੱਤ ਜਾਂਦਾ ਹੈ, ਪਰ ਕੰਮਾਂ ਕਾਜਾਂ ਵਿੱਚ ਅਸੀਂ ਦੇਖਦੇ ਹਾਂ ਸਾਡੇ ਨਹੀਂ। ਤੁਹਾਡੇ ਉੱਥੋਂ ਦੇ ਕੰਮਾਂ ਕਾਜਾਂ ਦੇ ਰੁਝਾਨ ਕੀ ਕਹਿੰਦੇ ਹਨ? ਉੱਥੇ ਦੇ ਸਿੱਖ ਸਿੱਖਾਂ ਦਾ ਭਰੋਸਾ ਜਿਹੜੀ ਮੌਜੂਦਾ ਸੱਤਾਰੂੜ ਸਰਕਾਰ ਹੈ ਉਹਨਾਂ ਦੇ ਵਿੱਚ ਹੈ ਕਿ ਜਾਂ ਫਿਰ ਕੈਂਡੀਡੇਟ ਸੁਰਿੰਦਰ ਸਿੰਘ ਦੇ ਵਿੱਚ ਹੈ? ਉੱਥੇ ਦੇ ਰੁਝਾਨ ਕੀ ਕਹਿੰਦੇ ਹਨ? ਅਨੁਮਾਨ ਕੀ ਹੈ ਤੁਹਾਡਾ?
ਪਿਛਲੀ ਵਾਰੀ ਦੇਖੋ ਜਿੱਤੇ ਸੀਗੇ ਸੁਰਿੰਦਰਜੀਤ ਸਿੰਘ ਜੀ ਆਹਲੂਵਾਲੀਆ ਜਿਹੜੇ durgapur ਵਾਲੇ ਏਰੀਏ ਚੋਂ, ਐਤਕੀਂ ਉਹਨਾਂ ਨੂੰ asansol ਸ਼ਿਫਟ ਕੀਤਾ ਗਿਆ, ਲੇਕਿਨ ਉਹਨਾਂ ਨੇ ਪਿਛਲੇ ਟੈਨਿਓਰ ਦੇ ਅੰਦਰ ਸਿੱਖਾਂ ਦਾ ਕੋਈ ਵੀ ਐਸੋ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜਿਹਨੂੰ ਆਪਾਂ ਯਾਦ ਕਰ ਸਕੀਏ। ਦੂਸਰੀ ਤਰਫ ਸਾਡੇ ਕਈ ਵਾਰੀ ਲਾਅ ਐਂਡ ਆਰਡਰ ਨੂੰ ਰਿਲੇਟਡ ਕਈ ਮੁੱਦੇ ਹੁੰਦੇ ਆ ਸਿੱਖ ਪੰਥ ਦੇ, ਜਾਂ ਪ੍ਰਸ਼ਾਸਨਿਕ ਲੈਵਲ ਦੇ ਮੁੱਦੇ ਹੁੰਦੇ ਆ ਜਿਹੜੇ ਕਿ ਸਟੇਟ ਗਵਰਨਮੈਂਟ ਦੇ ਅਧੀਨ ਆ ਜਾਂਦੇ ਆ। ਉਹਨਾਂ ਦੇ ਵਿੱਚ ਹਮੇਸ਼ਾ ਆਪਾਂ ਰਾਜ ਸਰਕਾਰ ਨੂੰ ਆਪਣੇ ਨਾਲ ਖੜਾ ਪਾਇਆ, ਖਾਸ ਕਰਕੇ ਘੱਟ ਗਿਣਤੀ ਜਿਹੜੀ ਹੈਗੀ ਆ ਬੰਗਾਲ ਦੇ ਅੰਦਰ, ਉਹਦੇ ਵਿੱਚ ਸਿੱਖਾਂ ਦੀ ਹਰ ਗੱਲ ਨੂੰ ਸਨਮਾਨ ਦੇ ਤਹਿਤ ਜਾਂ ਉਹਨਾਂ ਦੇ ਪ੍ਰਸ਼ਾਸਨਿਕ ਕੰਮਾਂ ਕਾਰਾਂ ਦੇ ਤਹਿਤ ਕਦੀ ਵੀ ਇੱਥੋਂ ਦੀ ਰਾਜ ਸਰਕਾਰ ਨੇ ਅੱਖੋਂ ਪਰੋਖਾ ਨਹੀਂ ਕੀਤਾ। ਇਸ ਕਰਕੇ ਆਪਾਂ ਹਮੇਸ਼ਾ ਰਾਜ ਸਰਕਾਰ ਦੇ ਕਈ ਸਰਕਾਰੀ ਕੰਮਾਂ ਦੇ ਵਿੱਚ ਵੀ ਉਹਨਾਂ ਦੇ ਨਾਲ ਹੱਥ ਵੰਡਾਉਂਦੇ ਆ। ਕੋਵਿਡ ਦੇ ਟਾਈਮ ਤੇ ਵੀ ਆਪਾਂ ਦੇਖਿਆ, ਚਾਹੇ ਆਕਸੀਜਨ, ਚਾਹੇ ਮੈਡੀਕੇਅਰ, ਚਾਹੇ ਰਾਸ਼ਨਿੰਗ ਡਿਸਟ੍ਰੀਬਿਊਸ਼ਨ ਦਾ ਕੰਮ ਸੀਗਾ, ਉਹਦੇ ਵਿੱਚ ਸਿੱਖਾਂ ਨੇ ਇੱਕ ਮਤਲਬ ਸ਼ਲਾਘਾਯੋਗ ਕਦਮ ਚੁੱਕਿਆ ਔਰ ਉਹਨਾਂ ਦਾ ਸਹਿਯੋਗ ਕੀਤਾ ਸਰਕਾਰ ਦਾ।
ਨਹੀਂ, ਮੇਰਾ ਅਗਲਾ ਅਗਲਾ ਸਵਾਲ ਨਹੀਂ, ਮੇਰਾ ਮੇਰਾ ਅਗਲਾ ਸਵਾਲ ਇਹ ਹੈ, ਸੁਰਿੰਦਰ ਸਿੰਘ ਆਹਲੂਵਾਲੀਆ ਭਾਜਪਾਈ ਉਮੀਦਵਾਰ ਦੇ ਤੌਰ ਤੇ ਉਹਨਾਂ ਦੀ ਉੱਥੇ ਸਿੱਖਾਂ ਦੇ ਵਿੱਚ ਹਾਜ਼ਰੀ ਸੌ ਦੇ ਵਿੱਚ ਕਿੰਨੇ ਪਰਸੈਂਟ ਹੈ, ਕਿੰਨੇ ਨੰਬਰ ਦਿਓਗੇ ਉਹਨਾਂ ਨੂੰ?
ਹਮੇਸ਼ਾ ਸਰਕਾਰ ਕੋਲ ਮੰਗ ਮੰਗਣੀ ਸਾਡੇ ਵਾਸਤੇ ਜ਼ਰੂਰੀ ਹੈ। ਜੀ
ਸਿੱਖਾਂ ਦੇ ਮਸਲਿਆਂ ਤੇ, ਸਿੱਖਾਂ ਦੇ ਦੁੱਖ ਸੁੱਖ ਤੇ, ਸਿੱਖਾਂ ਦੀਆਂ ਜ਼ਰੂਰਤਾਂ ਤੇ ਉੱਥੇ ਕੌਮੀ ਹਾਜ਼ਰੀ ਉਹ ਕਿੰਨੇ ਕਿੰਨੇ ਨੰਬਰ ਦੋਗੇ ਉਹ ਭਰਦੇ ਹਨ?
ਦੇਖੋ, ਨੰਬਰ ਦੇਣਾ ਕੋਈ ਵੱਡੀ ਗੱਲ ਨਹੀਂ ਹੈਗੀ, ਲੇਕਿਨ ਇਹ ਹੈ ਕਿ ਸੁਰਿੰਦਰਜੀਤ ਸਿੰਘ ਆਹਲੂਵਾਲੀਆ ਦਾ ਜਨਮ ਸਥਾਨ ਹੈ asansol. ਉਹ asansol 'ਚ ਹੀ ਜੰਮਪਲ ਹੋਇਆ, ਉੱਥੇ ਦੀ ਸਟੂਡੈਂਟ ਯੂਨੀਅਨ ਉਹਨਾਂ ਨੇ ਕੀਤੀ, ਕਾਂਗਰਸ ਦੇ ਵਿੱਚ ਸੀਗੇ ਉਹ, ਔਰ ਉੱਥੇ ਜਿਹੜੇ ਆਪਣੇ ਏਡੀਡੀਏ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਦੇ ਉਹ ਸਮਝ ਲਓ ਕਿ ਸਾਲਾ ਸਾਹਿਬ, ਮਤਲਬ ਇਹ ਜਵਾਈ ਨੇ ਉਹਨਾਂ ਦੇ, ਔਰ ਉਹ ਏਡੀਡੀਏ ਦਾ ਚੇਅਰਮੈਨ ਉਹਨਾਂ ਦਾ ਸਾਲਾ। ਤੇ ਇਹ ਚੱਕਰ ਹੈਗਾ ਕਿ ਇੱਥੇ ਉਹਨਾਂ ਦਾ ਪਿਛੋਕੜ ਕਾਫੀ ਲੰਮਾ ਚੌੜਾ ਹੈ ਸਿਆਸੀ, ਲੇਕਿਨ ਸਿੱਖਾਂ ਦੇ ਪੰਥਕ ਤੌਰ ਤੇ ਕੋਈ ਕੰਮ ਕੀਤੇ, ਕਈ ਵਾਰੀ ਨਹੀਂ ਵੀ ਕੀਤੇ ਹੋਣਗੇ, ਲੇਕਿਨ ਕੋਈ ਵੀ ਯਾਦ ਰੱਖਣ ਲਾਇਕ ਕੰਮ ਮੇਰੇ ਨੌਲੇਜ 'ਚ ਅੱਜ ਤੱਕ ਨਹੀਂ ਆਇਆ। ਸਭ ਤੋਂ ਵੱਡੀ ਜਿਹੜੀ
ਸਿੱਖਾਂ ਨੂੰ ਉੱਥੋਂ ਦੇ ਉੱਥੋਂ ਦੇ ਸਥਾਨਕ ਸਿੱਖਾਂ ਨੂੰ ਕਦੀ ਇਸ ਤਰ੍ਹਾਂ ਭਰੋਸਾ ਜਾਂ ਚਾਅ ਹੁੰਦਾ ਵੀ ਮੇਰੇ ਤੇ ਆਹ ਮੁਸੀਬਤ ਹੋਈ ਹੈ, ਚਲੋ ਬਈ ਆਹਲੂਵਾਲੀਆ ਜੀ ਕੋਲ ਜਾਂਦੇ ਆ, ਸੁਰਿੰਦਰ ਸਿੰਘ ਕੋਲ?
ਨਹੀਂ, ਉਹ ਜਾਂਦੇ ਵੀ ਨਹੀਂ ਕਿਉਂਕਿ ਵਿਸ਼ਵਾਸ ਹੀ ਨਹੀਂ ਜਿੱਤਿਆ ਉਹਨਾਂ ਨੇ ਅੱਜ ਤੱਕ। ਦੂਸਰੀ ਗੱਲ ਕੀ ਆ ਕਿ ਇਸ ਇਲੈਕਸ਼ਨ ਦੇ ਵਿੱਚ ਇੱਕ ਵੱਡਾ ਅੜਚਨ, ਇੱਕ ਵੱਡਾ ਸਵਾਲ ਸਿੱਖ ਪੰਥ ਵੱਲੋਂ ਉਹਨਾਂ ਕੋਲ ਰੱਖਿਆ ਗਿਆ ਸੀ, ਦਾਸ ਨੇ ਵੀ ਰੱਖਿਆ ਸੀ। ਅਸੀਂ ਇਹ ਕਿਹਾ ਕਿ ਦੇਖੋ, ਤੁਸੀਂ ਸਿੱਖ ਪੰਥ ਦੇ ਬਾਨੀ ਹੋ, ਤੁਹਾਨੂੰ ਸਿੱਖ ਪੰਥ ਦੇ ਬਾਰੇ, ਧਰਮ ਦੇ ਬਾਰੇ ਪਰਪੱਕਤਾ ਵੀ ਹੈ ਤੁਹਾਡੇ ਅੰਦਰ, ਤੁਸੀਂ ਕਈ ਮੁੱਦੇ ਸਿੱਖਾਂ ਦੇ ਚੁੱਕੇ ਵੀ ਆ ਪਾਰਲੀਮੈਂਟ ਦੇ ਅੰਦਰ। ਇਸ ਕਰਕੇ ਅਸੀਂ ਤੁਹਾਡੇ ਕੋਲ ਆਸ ਕਰਦੇ ਹਾਂ ਕਿ ਪਿਛਲੇ ਦਿਨੀ ਜਿਹੜਾ ਸਿੱਖ ਆਈਪੀਐਸ ਅਫਸਰ ਜਸਪ੍ਰੀਤ ਸਿੰਘ ਜੀ ਦਾ ਮੁੱਦਾ ਸੀ, ਉਸ ਮੁੱਦੇ ਦੇ ਉੱਤੇ ਤੁਸੀਂ ਐਕਸਪਲੇਨੇਸ਼ਨ ਦਿੱਤੀ ਆ, ਕਿ ਇਹ ਬੀਜੇਪੀ ਦੇ ਬੰਦਿਆਂ ਨੇ ਮੂਰਖਾਂ ਵਾਲਾ ਕੰਮ ਕੀਤਾ, ਪਰ ਇਹ ਜਿਹੜੀ ਪਾਰਟੀ ਦੇ ਤਰਫੋਂ ਇੱਕ ਸ਼ਮਾ ਯਾਚਨਾ ਸੀ, ਜਿਹੜੀ ਅਨ ਮਤਲਬ ਕੰਟੈਸਟਡ ਜਾਂ ਕਿਸੇ ਅਨਕੰਡੀਸ਼ਨਲ ਜਿਹੜੀ ਐਪੋਲੋਜੀ ਟੈਂਡਰ ਕਰਨੀ ਸੀ, ਉਹਦੇ ਵਿੱਚ ਕਿਤੇ ਨਾ ਕਿਤੇ ਕੁਤਾਹੀ ਰਹੀ, ਉਹਦੇ ਵਿੱਚ ਸਪਸ਼ਟਤਾ ਨਹੀਂ ਆਈ, ਇਹਨਾਂ ਨੇ ਵੀ ਸਪਸ਼ਟ ਬਿਆਨ ਨਹੀਂ ਦਿੱਤਾ। ਪਿਛਲੇ ਦਿਨੀ ਸਾਨੂੰ ਉਹਨਾਂ ਨੇ ਅਪਰੋਚ ਕੀਤਾ ਸੀ ਕਿ ਮੈਂ ਸਿੱਖ ਧਰਮ ਦੇ ਨਾਲ ਆਪਣਾ ਮਾਸ ਕਮਿਊਨੀਕੇਸ਼ਨ ਪ੍ਰੋਗਰਾਮ ਇਸ ਇਲੈਕਸ਼ਨ ਦੇ ਤਹਿਤ ਕਰਨਾ ਚਾਹੁੰਦਾ। ਮੈਂ ਕਿਹਾ ਦੇਖੋ, ਗੁਰੂ ਘਰ ਦੇ ਵਿੱਚ ਕਦੇ ਵੀ ਆਓ, welcome ਹੈ, ਉੱਥੇ ਸਿੱਖ ਪੰਥ ਦੇ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ, ਪਰ ਜੇ ਤੁਸੀਂ ਕਹੋ ਕਿ ਅਸੀਂ ਤੁਹਾਨੂੰ ਕੋਈ ਸਨਮਾਨ ਦਈਏ ਜਾਂ ਤੁਹਾਨੂੰ ਕੋਈ ਆਪਣੀ ਪਬਲਿਕ ਅਨਾਉਂਸਮੈਂਟ ਸਿਸਟਮ ਨੂੰ ਵਿਵਹਾਰ ਕਰਨ ਦਈਏ, ਉਹਦੇ ਲਈ ਤੁਹਾਨੂੰ ਪਹਿਲੋਂ ਜਿਹੜੀ ਸਿੱਖ ਪੰਥ ਨੂੰ ਦਸਤਾਰ ਦੇ ਤਹਿਤ ਜਿਹੜੀ ਬੀਜੇਪੀ ਦੇ ਪਾਰਟੀ ਨੇ ਬੰਗਾਲ ਦੇ ਅੰਦਰ ਜੋ ਸਾਡੀ ਬੇਇੱਜ਼ਤੀ ਕੀਤੀ ਆ, ਜੋ ਸਾਨੂੰ ਅਪਮਾਨ ਸਹਿਣਾ ਪਿਆ ਸੁਵੰਦੂ ਅਧਿਕਾਰੀ ਜੀ ਦੇ ਤਰਫੋਂ, ਉਹਦੇ ਵਾਸਤੇ ਤੁਹਾਨੂੰ ਸ਼ਮਾ ਯਾਚਨਾ ਕਰਨੀ ਪਊਗੀ। ਫਿਰ ਆਪਾਂ ਹਰ ਤਰੀਕੇ ਨਾਲ ਤੁਹਾਨੂੰ ਪੰਥਕ ਜਿਹੜੀਆਂ ਸਾਡੀਆਂ ਸਿਸਟਮ ਹੈਗਾ ਅਨਾਉਂਸਮੈਂਟ ਦਾ ਜਾਂ ਪਬਲਿਕ ਜਿਹੜੀ ਅਨਾਉਂਸਮੈਂਟ ਸਿਸਟਮ ਨੂੰ ਵਿਵਹਾਰ ਕਰਕੇ ਆਪਾਂ ਆਪਣੇ ਪੰਥ ਦੇ ਬੰਦਿਆਂ ਨਾਲ ਗੱਲ ਕਰਦੇ, ਉਹ ਵਿਵਹਾਰ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਆਸ਼ੀਰਵਾਦ ਲੈਣਾ ਚਾਹੁੰਦੇ ਹੋ ਗੁਰੂ ਸਾਹਿਬ ਦਾ, ਕਦੇ ਵੀ ਆਓ, welcome ਆ, ਤੁਸੀਂ ਆਪਣਾ ਪ੍ਰਸ਼ਾਦ ਕਰਾ ਸਕਦੇ ਹੋ, ਪ੍ਰਸ਼ਾਦ ਗ੍ਰਹਿਣ ਕਰ ਸਕਦੇ ਹੋ, ਮੱਥਾ ਟੇਕ ਸਕਦੇ ਹੋ, ਉਹਦੇ ਲਈ ਕੋਈ ਦਿੱਕਤ ਨਹੀਂ ਹੈ। ਲੇਕਿਨ ਉਹਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਕੋਈ
ਕਹਿਣ ਦਾ ਮਤਲਬ ਕਹਿ ਨਹੀਂ ਕਹਿਣ ਦਾ ਕਹਿਣ ਦਾ ਮਤਲਬ ਹੈ ਅਧਿਆਤਮਿਕ ਸਨਮਾਨ ਲਈ ਤੁਸੀਂ ਆਜ਼ਾਦ ਹੋ, ਪਰ ਤੁਹਾਨੂੰ ਕੌਮ ਦਾ ਸਨਮਾਨ ਜੇ ਲੈਣਾ ਤਾਂ ਕੌਮ ਦਾ ਭਰੋਸਾ ਜਿੱਤਣਾ ਪਵੇਗਾ।
ਬਿਲਕੁਲ ਬਿਲਕੁਲ, ਕਸੋ ਕੌਮ ਦਾ ਸਾਡਾ ਸਿੱਧਾ ਸਵਾਲ ਆ। ਅਸੀਂ ਛੱਤੀ ਦਿਨ ਉੱਥੇ ਹੈੱਡਕੁਆਟਰ ਆਪਣਾ ਸ਼ਾਂਤੀ ਪ੍ਰਿਯ ਧਰਨਾ ਪ੍ਰਦਰਸ਼ਨ ਕੀਤਾ। ਉੱਥੇ ਬੀਜੇਪੀ ਦੇ ਕਿਸੇ ਵੀ ਵੱਡੇ ਲੀਡਰ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਹੋਈ, ਕੋਈ ਐਕਸਪਲੇਨੇਸ਼ਨ ਨਹੀਂ ਹੋਈ, ਕੋਈ ਉਹਨਾਂ ਨੇ ਸ਼ਮਾ ਯਾਚਨਾ ਪੰਥ ਪਾਸੋਂ ਨਹੀਂ ਕੀਤੀ, ਨਾ ਹੀ ਪ੍ਰਸ਼ਾਸਨ ਨੇ ਕੋਈ ਤਗੜਾ ਸਟੈਪ ਲਿਆ। ਅਸੀਂ ਤੇ ਪ੍ਰਸ਼ਾਸਨ ਕੋਲ ਵੀ ਅਪੀਲ ਕੀਤੀ ਸੀ, ਆਈਦਰ ਪ੍ਰਸ਼ਾਸਨ ਸਾਡੀ ਧਾਰਮਿਕ ਸੈਂਟੀਮੈਂਟ ਨੂੰ ਹਰਟ ਕਰਨ ਵਾਸਤੇ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕਰੇ, ਨਹੀਂ ਤੇ ਪਾਰਟੀ ਜੇ ਸਿੱਖਾਂ ਦਾ ਕਿਸੇ ਤਰੀਕੇ ਦਾ ਹਿੱਤ ਚਾਹੁੰਦੀ ਆ ਤੇ ਸਿੱਖ ਪੰਥ ਦੀ ਭਾਵਨਾ ਨੂੰ ਜਿਹੜਾ ਠੇਸ ਲੱਗਿਆ ਜਸਪ੍ਰੀਤ ਸਿੰਘ ਦੀ ਦਸਤਾਰ ਨੂੰ ਦੇਖ ਕੇ ਖਾਲਿਸਤਾਨੀ ਕਹਿਣ ਵਾਸਤੇ, ਉਹਦੇ ਲਈ ਅਨਕੰਡੀਸ਼ਨਲ ਸ਼ਮਾ ਯਾਚਨਾ ਕਰੇ।
ਜੋ ਉਸ ਅਫਸਰ ਨੇ ਉਸ ਸਮੇਂ ਆਪਣੇ ਬਿਆਨ ਦਿੱਤੇ ਸੀ, ਉਹਦੇ ਆਧਾਰ ਤੇ ਕੌਮ ਨੇ ਇੱਕ ਸਟੈਂਡ ਲਿਆ ਸੀ ਤੇ ਕੌਮ ਦਾ ਇਹ ਸਟੈਂਡ ਜਿਹੜਾ ਹੈ, ਇਹ ਦੁਨੀਆ ਭਰ ਦੇ ਵਿੱਚ ਇਸ ਗੱਲ ਦਾ ਸੰਕੇਤ ਹੈ ਕਿ ਕਿਸੇ ਵੀ ਸਿੱਖ ਦੀ ਦਸਤਾਰ ਤੇ ਹੱਥ ਪਾਉਣਾ ਇੰਨਾ ਆਸਾਨ ਨਹੀਂ ਹੈ।
ਜੀ।
ਤੇ ਦੂਸਰਾ ਸਵਾਲ ਮੇਰਾ ਇਹ ਹੈ ਕਿ ਬੰਗਾਲ ਸੂਬੇ ਦੇ ਵਿੱਚ ਜਿਹੜੀਆਂ ਚੋਣਾਂ ਹਨ, ਉਸ ਚੋਣਾਂ ਦੇ ਦੌਰਾਨ ਜੋ ਸਾਡੇ ਕੋਲ ਸੂਚੀ ਤੇ ਸੂਚਨਾ ਤੇ ਜਾਣਕਾਰੀ ਮਿਲੀ ਹੈ, ਮਮਤਾ ਬਨਰਜੀ ਦਾ ਉੱਥੇ ਹਾਜ਼ਰ ਹੋਣਾ ਤੇ ਪਹੁੰਚਣਾ ਉਹ ਕਿੱਦਾਂ ਹੋਇਆ ਤੇ ਉੱਥੇ ਕੀ ਰੁਝਾਨ ਹੋਏ, ਜਰਾ ਸਾਂਝਾ ਕਰੋਗੇ ਸੂਚਨਾ ਨੂੰ?
ਪਿਛਲੇ ਕੱਲ ਛੇ ਤਰੀਕ ਨੂੰ ਮਮਤਾ ਬਨਰਜੀ ਚੀਫ ਮਿਨਿਸਟਰ ਮੁੱਖ ਮੰਤਰੀ ਦਾ ਇੱਕ ਪਬਲਿਕ ਸੰਵਾਦ ਕਾਇਮ ਕਰਨ ਵਾਸਤੇ ਪਬਲਿਕ ਮੀਟਿੰਗ ਸੀ। ਉਸ ਪਬਲਿਕ ਮੀਟਿੰਗ ਦੇ ਅੰਦਰ ਸਿਰਫ ਮਾਈਨੋਰਿਟੀ ਕਮਿਊਨਿਟੀ ਵੱਲੋਂ ਸਿੱਖਾਂ ਨੂੰ ਉੱਥੇ ਨਿਮੰਤਰਿਤ ਕੀਤਾ ਗਿਆ। ਦਾਸ ਉੱਥੇ central ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਮਾਇੰਦਾ ਬਣ ਕੇ ਗਿਆ।
ਸਾਡਾ ਪੱਖ ਉਹਨਾਂ ਨੇ ਰੱਖਣ ਵਾਸਤੇ ਕਿਹਾ ਜਾਂ ਅਸੀਂ ਉਹਦੇ ਨਾਲ ਸਹਿਯੋਗ ਕਰਨ ਵਾਸਤੇ ਜਾਂ ਪ੍ਰਸ਼ਾਸਨ ਦੇ ਇੱਥੋਂ ਦੇ ਸਟੇਟ ਦੇ ਹੈੱਡ ਹੋਣ ਦੇ ਨਾਤੇ ਅਸੀਂ ਉਹਨਾਂ ਦਾ ਜਿਹੜਾ ਰਿਕੁਐਸਟ ਸੀਗਾ ਉਸ ਨੂੰ ਪ੍ਰਵਾਨ ਚੜਾ ਕੇ ਅਸੀਂ ਉਹਨਾਂ ਦੇ ਨਾਲ ਉੱਥੇ ਉਹਨਾਂ ਦੇ ਡਾਇਸ ਤੇ ਹਾਜ਼ਰ ਹੋਏ। ਅਸੀਂ ਪੰਥਕ ਤੌਰ ਤੇ ਸਟੇਟ ਦੀ ਸਹਿਯੋਗੀ ਪਾਰਟੀ ਔਰ ਇੱਥੇ ਦੀ ਸ਼ਾਸਕ ਸ਼੍ਰੇਣੀ ਹੋਣ ਦੇ ਨਾਤੇ ਅਸੀਂ ਉਹਨਾਂ ਦਾ ਵੀ ਸਨਮਾਨ ਕੀਤਾ ਆਪਣਾ ਧਾਰਮਿਕ ਚਿੰਨ੍ਹ ਦੇ ਕੇ। ਸਾਡੇ ਕੋਲ ਦਰਬਾਰ ਸਾਹਿਬ ਦਾ ਇੱਕ ਰੈਪਲੀਕਾ ਮਾਡਲ ਸੀਗਾ, ਅਸੀਂ ਉਹ ਦੇ ਕੇ ਉਹਨਾਂ ਨੂੰ ਕਿਹਾ ਔਰ ਉਹਨਾਂ ਨੇ ਬਕਾਇਦਾ ਕਿਹਾ ਕਿ ਮੇਰੇ ਪਰਿਵਾਰ 'ਚ ਮੇਰਾ ਜਿਹੜਾ ਭਾਈ ਭੂਆ ਅਭਿਸ਼ੇਕ ਬਨਰਜੀ ਦੀ ਵਾਈਫ ਜਿਹੜੀ ਆ ਉਹ ਵੀ ਪੰਜਾਬਣ ਆ, ਇਸ ਕਰਕੇ ਅਸੀਂ ਸਿੱਖਾਂ ਦੀ ਧਾਰਮਿਕ ਸੈਂਟੀਮੈਂਟ ਨੂੰ ਸਮਝਦੇ ਆ ਔਰ ਇਸ ਰੈਪਲੀਕਾ ਨੂੰ ਜਿਹੜਾ ਤੁਸੀਂ ਮੈਨੂੰ ਦਿੱਤਾ ਦਰਬਾਰ ਸਾਹਿਬ ਦਾ, ਇਹਨੂੰ ਮੈਂ ਆਪਣੇ ਬਿਲਕੁਲ ਆਫਿਸ ਦੇ ਵਿੱਚ ਹਮੇਸ਼ਾ ਰੱਖਾਂਗੀ ਤਾਂ ਕਿ ਉਹਦਾ ਸਨਮਾਨ ਜਿਹੜਾ ਹੈ ਉਹ ਜਿਹੜਾ ਮੈਸੇਜ ਜਿਹੜਾ ਹੈ ਉਹ ਹਮੇਸ਼ਾ ਪਬਲਿਕ ਦੇ ਵਿੱਚ ਜਾਂਦਾ ਰਹੇ।
ਭਤੀਜਾ,
ਔਰ ਅੱਜ ਉਹਨਾਂ ਦਾ ਰੋਡ ਸ਼ੋਅ ਸੀਗਾ ਸੱਤ ਤਰੀਕ ਨੂੰ, ਉਹ ਵੀ ਉਹਨਾਂ ਨੇ ਸਾਡੇ ਨੌਵੇਂ ਪਾਤਸ਼ਾਹ ਦੇ ਨਾਂ ਤੇ ਸਕੂਲ ਹੈਗਾ ਸਾਡੇ ਇੱਥੇ durgapur, ਸੀਬੀਐਸਈ ਦਾ ਐਫੀਲੀਏਟਡ ਸਕੂਲ ਆ ਜਿਹੜਾ ਕਿ ਉੱਥੇ ਚਾਰ ਹਜ਼ਾਰ ਬੱਚਾ ਪੜ੍ਹਦਾ।
ਸਕੂਲ ਦਾ ਪੂਰਾ ਨਾਮ ਕੀ ਹੈ?
ਉਹਦੀ Guru Tegh Bahadur public school
Durgapur.
Durgapur. ਉੱਥੇ ਸਾਡੇ ਇਸ ਹਾਂਜੀ
ਕਿੰਨੇ ਬੱਚੇ ਪੜ੍ਹਦੇ ਆ ਉੱਥੇ? ਕਿੰਨੇ ਬੱਚੇ ਪੜ੍ਹਦੇ ਆ, ਸਟੂਡੈਂਟ ਕਿੰਨੇ ਆ ਜੀ?
ਇੱਥੇ ਤਕਰੀਬਨ ਚਾਰ ਹਜ਼ਾਰ ਬੱਚਾ ਪੜ੍ਹਦਾ। ਔਰ ਇਹਦੇ ਵਿੱਚ ਮਾਣ ਦੀ ਗੱਲ ਇਹ ਆ ਕਿ ਉਦੋਂ ਦੇ ਮੌਜੂਦਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਮੁੱਖ ਮੰਤਰੀ ਸੀਗੇ ਪੰਜਾਬ ਦੇ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਇਹਦਾ ਨੀਂਹ ਪੱਥਰ ਰੱਖਿਆ ਸੀਗਾ। ਤੇ ਗੁਰੂ ਸਾਹਿਬ ਦੇ ਨਾਂ ਤੇ ਜਿਨ੍ਹਾਂ ਨੇ ਏਡੀ ਵੱਡੀ ਸ਼ਹਾਦਤ ਦਿੱਤੀ ਆ ਧਰਮ ਦੀ ਆਜ਼ਾਦੀ ਦੇ ਖਾਤਰ, ਉਹਨਾਂ ਦੇ ਨਾਂ ਤੇ ਸਕੂਲ ਆ, ਬੋਲ ਕੇ ਚੜ੍ਹਦੀ ਕਲਾ ਦਾ ਸਕੂਲ ਆ। ਅੱਜ ਉਹਦੇ ਗਰਾਊਂਡ ਦੇ ਵਿੱਚ ਮੈਡਮ ਦਾ, ਸੀਐਮ ਸਾਹਿਬ ਦਾ ਹੈਲੀਕਾਪਟਰ ਲੈਂਡ ਕੀਤਾ ਸੀਗਾ ਤੇ ਅਸੀਂ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਸਵਾਗਤ ਔਰ ਸਨਮਾਨ ਕੀਤਾ। ਅੱਜ ਵੀ ਉਹਨਾਂ ਨੇ ਉਲਟਾ ਅਸੀਂ ਉਹਨਾਂ ਦਾ ਸਨਮਾਨ ਕੀ ਕਰਨਾ ਸੀ, ਉਹਨਾਂ ਨੇ ਸਾਡਾ ਸਨਮਾਨ ਕੀਤਾ। central ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਤੇ ਉਹਨਾਂ ਨੇ ਦਾਸ ਨੂੰ ਸ਼ਾਲ ਦੇ ਕੇ, ਸਰੋਪਾ ਦੇ ਕੇ ਸਨਮਾਨਿਤ ਕੀਤਾ। ਔਰ ਸਾਡੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ ਗੁਰਸਿਮਰਤਪਾਲ ਸਿੰਘ ਜੀ, ਉਹ ਵੀ ਮੌਜੂਦ ਸੀ, ਉਹਨਾਂ ਨੇ ਵੀ ਉਹਨਾਂ ਨੂੰ ਸ਼ਾਲ ਦੇ ਕੇ ਸ਼ਾਲ ਦੇ ਸਨਮਾਨ ਦੇ ਵਿੱਚ ਉਹਨਾਂ ਦਾ ਵਾਅਦਾ ਕੀਤਾ। ਸਾਡੇ ਸਕੂਲ ਪ੍ਰਬੰਧਕ ਕਮੇਟੀ ਦੇ ਸੈਕਟਰੀ ਸੀਗੇ ਦਲਵਿੰਦਰ ਸਿੰਘ ਜੀ, ਉਹ ਵੀ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ। ਤੇ ਇਸ ਕਰਕੇ ਪੰਥਕ ਤੌਰ ਤੇ ਉਹਨਾਂ ਨੇ ਸਾਡਾ ਸਨਮਾਨ ਰੱਖਿਆ। ਔਰ ਸਾਡਾ ਇੱਕ ਸਕੂਲ ਦੀ ਨਵੀਂ ਬ੍ਰਾਂਚ ਪਾਨਾਗੜ੍ਹ ਵਿਖੇ ਖੁੱਲਣ ਲੱਗੀ ਆ, ਉਸ ਬ੍ਰਾਂਚ ਦਾ ਨੀਂਹ ਪੱਥਰ ਰੱਖਣ ਵਾਸਤੇ ਸਕੂਲ ਨੂੰ ਜਦੋਂ ਸਟਾਰਟ ਕਰਾਂਗੇ, ਉਹਦੀ ਬਣਤਰ ਦੇ ਵਾਸਤੇ ਜਦ ਆਪਾਂ ਉਹਦੀ ਬਿਲਡਿੰਗ ਜਦੋਂ ਸਟਾਰਟ ਹੋਏਗੀ, ਉਹ ਨੀਂਹ ਪੱਥਰ ਰੱਖਣ ਵਾਸਤੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਰਾਜ ਦੀ ਜਿਹੜੀ ਮੁੱਖ ਮੰਤਰੀ ਆ ਉਹ ਆਪਣੇ ਕਰ ਕਮਲਾਂ ਨਾਲ ਉਹਦਾ ਨੀਂਹ ਪੱਥਰ ਰੱਖੇ।
ਠੀਕ ਹੈ ਜੀ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਸਪੋਰਟਰ ਜਾਂ ਸੰਗਤ ਜਾਂ ਸਮਾਜ ਦੇ ਬੰਦੇ ਸੀਗੇ, ਇਸ ਕਰਕੇ ਸਾਰੀ ਸੰਗਤ ਦੇ ਸੇਵਾ ਵਾਸਤੇ ਅਸੀਂ ਉੱਥੇ ਛਬੀਲ ਲਾਈ ਸੀਗੀ। ਗਰਮੀ ਦਾ ਮੌਸਮ ਸੀਗਾ, ਤੇ ਇਸ ਗੱਲ ਦੀ ਵੀ ਸਾਰੇ ਸਮਾਜਿਕ ਆਗੂਆਂ ਨੇ, ਪੰਥਕ ਆਗੂਆਂ ਨੇ, ਸਾਡੇ ਉੱਥੋਂ ਦੇ ਪੋਲੀਟੀਕਲ ਲੀਡਰਾਂ ਨੇ, ਈਵਨ ਸੀਐਮ ਵੀ ਉੱਥੇ ਜਾ ਕੇ ਛਬੀਲ ਉਹਨਾਂ ਨੇ ਗ੍ਰਹਿਣ ਕੀਤੀ ਔਰ ਉੱਥੇ ਦੇ ਜਿਹੜੇ ਸੇਵਾਦਾਰ ਸੀਗੇ, ਜਿਹੜੇ ਛਬੀਲ ਦੀ ਸੇਵਾ 'ਚ ਲੱਗੇ ਹੋਏ ਸੀ, ਉਹਨਾਂ ਪਾਸੋਂ ਵੀ ਉਹਨਾਂ ਨੇ ਸ਼ਾਲ ਔਰ ਸਰੋਪਾ ਜਿਹੜਾ ਉਹ ਗ੍ਰਹਿਣ ਕੀਤਾ, ਉਹਨਾਂ ਦਾ ਵੀ ਮਾਣ ਤਾਣ ਰੱਖਿਆ। ਇਹ ਸਾਡੇ ਪੰਥ ਵਾਸਤੇ, ਸਿੱਖਾਂ ਵਾਸਤੇ ਬੜੇ ਵੱਡੀ ਮਾਣ ਦੀ ਗੱਲ ਆ। ਇੱਕ ਰੋਡ ਸ਼ੋਅ ਦੇ ਦੌਰਾਨ ਉਹ ਰੁਕ ਕੇ ਸਾਡੇ ਸੇਵਾਦਾਰਾਂ ਨੂੰ ਸਨਮਾਨਿਤ ਕਰੇ ਜਾਂ ਉਹਨਾਂ ਕੋਲ ਸਨਮਾਨ ਗ੍ਰਹਿਣ ਕਰੇ। ਤੇ
ਤੁਹਾਨੂੰ ਮਹਿਸੂਸ ਹੁੰਦਾ, ਇੱਕ ਪ੍ਰੈਕਟੀਕਲ ਸਵਾਲ ਕਰੀਏ ਕਿ ਤ੍ਰਿਣਮੂਲ ਕਾਂਗਰਸ ਦੇ ਵਿੱਚ ਜਿਹੜੀ ਲੀਡਰਸ਼ਿਪ ਹੈ, ਉਹ ਉਹਦੇ 'ਚ ਕੋਈ ਵੀਆਈਪੀ ਕਲਚਰ ਹੈ ਜਾਂ ਆਮ ਸਧਾਰਨ ਬੰਦੇ ਦੀ ਤਰ੍ਹਾਂ ਲੀਡਰਾਂ ਨਾਲ ਤੁਸੀਂ ਜਾ ਕੇ ਮਿਲਦੇ ਹੋ?
ਮੈਂ ਹੈਰਾਨ ਆ ਕਿ ਮੇਰੇ ਕੋਲ ਤਾਂ ਕੋਈ ਪੋਲੀਟੀਕਲ ਅਹੁਦਾ ਵੀ ਨਹੀਂ ਆ। ਦਾਸ ਤਾਂ ਸਿਰਫ ਪੰਥਕ ਸੇਵਾ ਕਰਦਾ, ਗੁਰੂ ਘਰ ਦਾ ਸੇਵਾਦਾਰ ਆ, ਤੇ ਸਾਡੇ ਇੱਕ ਅਦਨੇ ਜਿਹੇ ਸੇਵਕ ਨਾਲ ਵੀ ਜੇ ਉਹਨੇ ਮੈਨੂੰ ਸ਼ਾਲ ਦੇ ਕੇ ਜਾਂ ਮੈਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ, ਤੇ ਇਹਦਾ ਮਤਲਬ ਆ ਉਹ ਕਿੰਨਾ ਡਾਊਨ ਟੂ ਅਰਥ ਆ ਜਾਂ ਕਿਸੇ ਵੀ ਸੁਸਾਇਟੀ ਦੇ ਕਿਸੇ ਵੀ ਬੰਦੇ ਤੱਕ ਉਹ ਪਹੁੰਚ ਰੱਖਦੀ ਆ ਜਾਂ ਉਹਦੇ ਨਾਲ ਅਪਰੋਚ, ਉਹਦੀ ਅਪਰੋਚ ਨੂੰ ਐਕਸੈਪਟ ਕਰਦੀ। ਇਹ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਆ।
ਆਸ-ਪਾਸ ਦੇ ਸਿੱਖ ਸਮਾਜ ਦੇ ਨਾਲ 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 ਦੇ ਲੱਗਦੇ ਜ਼ਿਲ੍ਹਿਆਂ ਨੂੰ ਲੈ ਕੇ ਬੰਗਾਲ ਦੇ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਤੁਹਾਡਾ ਆਉਣਾ ਜਾਣਾ, ਸਾਰਿਆਂ ਨਾਲ ਮਿਲਣਾ ਹੁੰਦਾ ਹੈ। ਅਖੀਰ ਵਿੱਚ ਆਮ ਸੂਚਨਾ ਦੇ ਤੌਰ ਤੇ ਸਿੱਖ ਕੌਮ ਦੇ ਲਈ ਸ਼ੁਭ ਸੰਦੇਸ਼ ਕੀ ਲਗਾਉਣਾ ਚਾਹੋਗੇ?
ਮੈਂ ਚਾਹੁੰਦਾ ਕਿ ਸਾਡੀ ਸਿੱਖ ਪੰਥਕ ਧਿਰ ਜਿਹੜੀ ਆ, ਜਿਹੜੀ ਕਿ ਪੰਜਾਬ ਆਪਣੇ ਧੁਰੇ ਤੋਂ ਦੂਰ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਰਹਿੰਦੀ ਆ ਜਾਂ ਪ੍ਰਦੇਸ਼ਾਂ 'ਚ ਰਹਿੰਦੀ ਆ, ਉਹਨਾਂ ਸਾਰਿਆਂ ਨੂੰ ਆਪਣੀ ਏਕਤਾ ਨੂੰ ਪਹਿਲ ਦੇਣੀ ਚਾਹੀਦੀ ਆ ਔਰ ਬੜੀ ਬੇਬਾਕੀ ਨਾਲ, ਸਪਸ਼ਟਤਾ ਦੇ ਨਾਲ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣੀ ਚਾਹੀਦੀ ਆ। ਸਾਡੇ ਪੰਥ ਦੇ ਵਿੱਚ ਇੱਕ ਥੋੜੀ ਜਿਹੀ ਕਮੀ ਜਿਹੜੀ ਮੈਨੂੰ ਨਜ਼ਰ ਆ ਰਹੀ ਆ ਕਿ ਸਾਡੇ ਪੰਥਕ ਲੀਡਰਾਂ ਦੇ ਅੰਦਰ ਜਿਹੜੀ ਕਮਿਊਨੀਕੇਸ਼ਨ ਸਕਿੱਲ ਆ ਨਾ, ਉਹਦੇ ਅੰਦਰ ਬੜੀ ਵੱਡੀ ਕਮੀ ਆ। ਸਾਡੇ ਪੰਥ ਦੇ ਵਿੱਚ ਬੁਲਾਰੇ ਬਹੁਤ ਘੱਟ ਨੇ ਉਸ ਤਰ੍ਹਾਂ ਦੀ ਪਰਸਨੈਲਿਟੀ ਜਿਹੜੀ ਅੱਖ 'ਚ ਅੱਖ ਪਾ ਕੇ ਕਿਸੇ ਵੀ ਸਟੇਟ ਦੀ ਸਰਕਾਰ ਦੇ ਨਾਲ ਗੱਲ ਕਰ ਸਕਣ ਔਰ ਆਪਣੀ ਗੱਲ ਨੂੰ ਬੜੀ ਬੇਬਾਕੀ ਦੇ ਨਾਲ ਉੱਥੇ ਰੱਖ ਕੇ ਉਹਨੂੰ ਕਿਸੇ ਸਿੱਟੇ ਤੱਕ ਪਹੁੰਚਾ ਸਕਣ। ਤੇ ਇਹ ਕਮੀ ਨੂੰ ਦੂਰ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰਦੇ ਹਾਂ ਨੌਜਵਾਨ ਪੀੜ੍ਹੀ ਨੂੰ ਨਾਲ ਲੈ ਕੇ, ਔਰ ਸਾਡੀ ਬਜ਼ੁਰਗੀ ਜਿਹੜੀ ਆ, ਸਾਡੇ ਪੁਰਾਣੇ ਜਿਹੜੇ ਲੀਡਰ ਸਾਹਿਬਾਨ ਨੇ, ਜਿਹੜੇ ਸਾਡੇ ਪੰਥਕ ਆਗੂ ਨੇ, ਉਹਨਾਂ ਦਾ ਵੀ ਇੱਕ ਸੁਮੇਲ ਕੀਤਾ। ਇੱਥੇ ਇਲਾਕੇ ਦੀਆਂ ਸਾਰੀਆਂ ਪ੍ਰਬੰਧਕ ਕਮੇਟੀਆਂ 'ਚ ਸੁਨਿਸ਼ਚਿਤ ਕੀਤਾ ਸੀ ਕਿ ਘੱਟ ਤੋਂ ਘੱਟ ਚਾਲੀ ਪਰਸੈਂਟ ਨੌਜਵਾਨ ਜਿਹੜੀ ਪੀੜ੍ਹੀ ਆ ਸਾਡੀ, ਉਹ ਪ੍ਰਬੰਧਕੀ ਢਾਂਚੇ ਦੇ ਅੰਦਰ ਆਵੇ। ਉਹਦੇ ਨਾਲ ਕੀ ਹੁੰਦਾ ਕਿ ਨੌਜਵਾਨ ਪੀੜ੍ਹੀ ਦੇ ਕੋਲ ਬੜਾ ਵੱਡਾ ਜਜ਼ਬਾ, ਜਨੂੰਨ ਆ, ਜਿੱਦ ਆ ਪੰਥ ਦੇ ਅੰਦਰ ਕੰਮ ਕਰਨ ਵਾਸਤੇ, ਪਰ ਉਹਨਾਂ ਨੂੰ ਯੋਗ ਸਨਮਾਨ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਯੋਗ ਪਲੇਟਫਾਰਮ ਨਹੀਂ ਪ੍ਰੋਵਾਈਡ ਕੀਤਾ ਜਾਂਦਾ। ਜਦ ਤੁਸੀਂ ਪ੍ਰਬੰਧਕੀ ਢਾਂਚੇ ਦੇ ਅੰਦਰ ਉਹਨਾਂ ਦਾ ਸਨਮਾਨ ਬਹਾਲ ਕਰੋਗੇ, ਉਹ ਦੁੱਗਣੀ ਸ਼ਕਤੀ ਦੇ ਨਾਲ ਆਪਣੀ ਪੰਥ ਦੇ ਪ੍ਰਤੀ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਨਿਭਾਉਂਦੇ ਆ, ਤੇ ਅਗਲੇ ਪਾਸੇ ਵੀ ਉਹਦਾ ਰਿਜ਼ਲਟ ਵੀ ਸਾਨੂੰ ਸਿੱਟਾਦਾਰ ਮਿਲਦਾ ਹੈ। ਸਾਡੇ ਪੰਥ ਤੇ ਜਦ ਵੀ ਕੋਈ ਭੀੜ ਪੈਂਦੀ ਆ, ਜੇ ਅਸੀਂ ਆਪਣੀ ਕਮਿਊਨੀਕੇਸ਼ਨ ਸਕਿੱਲ ਨੂੰ ਯੂਟਿਲਾਈਜ਼ ਕਰਕੇ ਸਹੀ ਜਗ੍ਹਾ, ਸਹੀ ਵਕਤ ਤੇ ਸਹੀ ਗੱਲ ਪੇਸ਼ ਕਰਦੇ ਆ, ਸਾਨੂੰ ਉਹਦਾ ਰਿਜ਼ਲਟ ਮਿਲਦਾ ਹੈ।
ਇਹ ਸਨ ਸਾਡੇ ਨਾਲ asansol durgapur ਇਲਾਕੇ ਤੋਂ ਸ੍ਰ ਤਜਿੰਦਰ ਸਿੰਘ ਬੱਲ ਜੀ, central ਗੁਰਦੁਆਰਾ ਪ੍ਰਬੰਧਕ ਕਮੇਟੀ ਵੈਸਟ ਬੰਗਾਲ ਦੇ ਮਾਨਯੋਗ ਪ੍ਰਧਾਨ ਸਾਹਿਬ ਤੇ ਅਤੇ ਸ- ਉੱਥੋਂ ਦੇ ਇਲਾਕੇ ਦੇ ਸਿੱਖਾਂ ਦੇ ਪ੍ਰਤੀਨਿਧੀ ਲੀਡਰ। ਇਹਨਾਂ ਨੇ ਪੁਰਾਣੇ ਬਜ਼ੁਰਗਾਂ ਨੂੰ ਸਨਮਾਨ ਦੇਣ ਦੀ ਗੱਲ ਕਹੀ ਤੇ ਨਵਿਆਂ ਦਾ ਆਗਮਨ ਤੇ ਸਵਾਗਤ ਕਰਕੇ ਉਹਨਾਂ ਨੂੰ ਫਰਜ਼ ਨਿਭਾਉਣ ਤੇ ਸਿਖਲਾਈ ਦੀ ਗੱਲ ਕੀਤੀ। ਬਹੁਤ ਸੋਹਣੇ ਰੁਝਾਨ ਉਹਨਾਂ ਦੇ ਨਾਲ ਸਾਂਝੇ ਕੀਤੇ। ਲੋਕਸਭਾ ਦੀਆਂ ਚੋਣਾਂ ਦੇ ਵਿੱਚ ਸਿੱਖਾਂ ਦਾ ਕੀ ਰੋਲ ਮਾਡਲ ਰਹੇਗਾ ਬੰਗਾਲ ਸੂਬੇ ਵਿੱਚ, ਉਹਨਾਂ ਨੇ ਆਪਣੇ ਦ੍ਰਿਸ਼ਟਾਂਤ ਪੇਸ਼ ਕੀਤੇ। ਇਸ ਦੇ ਨਾਲ ਹੀ ਅਸੀਂ ਅੱਜ ਦਾ ਇਸ ਖਬਰਨਾਮੇ ਨੂੰ ਇੱਥੇ ਸਮਾਪਤ ਕਰਦੇ ਹਾਂ। ਅਗਲੀ ਸੂਚਨਾ 'ਚ ਫਿਰ ਅਸੀਂ ਇੱਕ- ਇੱਕ ਵਾਰ ਮਿਲਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਚਾਹੁੰਦੇ ਹਾਂ। ਮੈਂ ਕਿਰਨਜੀਤ ਸਿੰਘ, AVLIVE13 ਤੋਂ। ਵੀਰ ਜੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।